ਕਿਵੇਂ ਹੋ? ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈਗਾ ਤੇ ਆਪਾਂ ਆਏ ਹੈ ਅੱਜ ਮੰਡੀ ਦੇ ਵਿੱਚ, ਸਬਜ਼ੀ ਮੰਡੀ ਦੇ ਵਿੱਚ, ਤੇ ਆਪਾਂ ਇਹ ਕੇਲੇ ਲੈਣ ਵਾਸਤੇ ਬੱਚੇ ਵਾਸਤੇ, ਤੇ ਫਰੂਟ ਵਗੈਰਾ ਸਾਰਾ ਲੱਗਾ ਹੋਇਆ ਮੰਡੀ ਦੇ ਵਿੱਚ। ਅੱਜ ਐਤਵਾਰ ਆ ਤੇ ਦਿਖਾਉਂਦੇ ਆ ਅੱਗੇ ਤੁਹਾਨੂੰ ਗੱਲਬਾਤ ਹੋਰ। ਲੈ ਵੀ ਆਪਾਂ ਲੈ ਆਂਦੇ ਕੇਲੇ ਤੇ ਹੁਣ ਲੈਂਦੇ ਆਪਾਂ ਆਲੂ, ਸਬਜ਼ੀ ਸਬਜ਼ੀ ਲੈ ਕੇ ਤੇ ਫਿਰ ਦਿਖਾਉਂਦੇ ਆ ਅੱਗੇ ਗੱਲਬਾਤ। ਤੇ ਔਰ ਆ ਸਬਜ਼ੀ ਵਾਲਾ ਤੀਹ ਰੁਪਏ ਕਿਲੋ ਲਿਆ ਦੇ।
ना आवाज पता है।
ਦੋ ਕਿਲੋ ਪਾ ਦੇ,
सौ का कर देगा।
ਦੋ ਕਿਲੋ ਹੀ ਪਾ ਦੇ ਬਸ।
सौ का कर देगा, साढ़े तीन किलो तू तीस रुपए किलो है।
ਤੀਹ ਰੁਪਏ ਕਿਲੋ। ਤੂੰ ਰੇਟ ਸਾਰਾ ਦਾ ਵਧਾਈ ਰੱਖਿਆ, ਸੌ ਦੇ ਪੰਜ ਕਿਲੋ ਦੇ ਦਿੰਦੇ ਆ। ਲੈ ਵੀ ਸਬਜ਼ੀ ਵੀ ਲੈ ਲਈ ਆਪਾਂ ਤੇ ਹੁਣ ਚੱਲਦੇ ਅੱਗੇ। ਡਿੱਗੀ ਹੋ ਗਈ ਫੁੱਲ ਇਹਦੀ, ਕੇਲੇ ਕੁਲੇ ਵੀ ਪਾ ਲਏ ਆ ਤੇ ਕਰਦੇ ਗੱਲਬਾਤ ਅੱਗੇ, ਚੱਲਦੇ ਆ ਘਰੇ। ਵੀ ਆਪਾਂ ਆ ਗਏ ਡੋਗਰ ਵਾਸਤੇ, ਹੁਣ ਲੈਂਦੇ ਆਪਾਂ ਕਰਿਆਨੇ ਦਾ ਸਮਾਨ। ਹੁਣ ਥੋੜ੍ਹਾ ਜਿਹਾ ਸਮਾਨ ਰਹਿ ਗਿਆ ਕਰਿਆਨੇ ਦਾ, ਕਰਿਆਨੇ ਦਾ ਸਮਾਨ ਲੈ ਕੇ ਤੇ ਫਿਰ ਚੱਲਦੇ ਆ ਘਰਾਂ ਨੂੰ। ਲੈ ਵੀ ਇੰਨਾ ਕੁ ਲੈ ਲਿਆ ਸਮਾਨ ਆਪਾਂ। ਆਪਾਂ ਆ ਗਏ ਘਰੇ ਸਮਾਨ ਲੈ ਕੇ ਤੇ ਬਾਕੀ ਦਿਖਾਉਂਦੇ ਆ ਹੋਰ। ਮਾਤਾ ਧੋਈ ਜਾਂਦੀ ਕੱਪੜੇ। ਨਹੀਂ ਲੈਣਾ, ਖਾ ਲਾ ਪੁੱਤ। ਆਹ ਵੇਖ ਕਿਵੇਂ ਉਗਲੀ ਜੀ ਬਣੀ ਫਿਰਦੀ ਕੁੜੀ, ਹਨਾ ਸ਼ੁਭ। ਹੋਰ ਸੁਣਾਓ ਨਵੀਂ ਤਾਜ਼ੀ ਕੋਈ? ਦੇਖੋ ਸਾਰੀਆਂ ਕਣਕਾਂ ਬੀਜੀਆਂ ਗਈਆਂ, ਕੋਈ ਰਹਿ ਗਈ, ਕੋਈ ਹਰਾ ਹਰਾ ਹੋਇਆ ਪੈਣਾ। ਹੋ ਗਈ ਰਾਤ ਤੇ ਹੁਣ ਚੱਲਿਆ ਮੈਂ ਘਰ ਨੂੰ ਲੈਣ ਸ਼ਹਿਰੋਂ, ਕਿਉਂਕਿ ਉਹ ਪਾਰਲਰ ਤੇ ਆ ਤੇ ਪਾਰਲਰ ਦਾ ਤੁਹਾਨੂੰ ਵਿਊ ਦਿਖਾਵਾਂਗੇ। ਤੇ ਬਲੌਗ ਚੰਗਾ ਲੱਗਿਆ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੇ। ਤੇ ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ, ਇੱਕ ਤੁਹਾਨੂੰ ਸ਼ਹਿਰ ਦਾ ਮਾਹੌਲ ਦਿਖਾਉਂਦੇ ਆ। ਤੇ ਬਾਏ ਬਾਏ ਤੇ ਮਿਲਦੇ ਆ। ਇਹ ਵੇਖੋ ਹੁਣ ਖੇਤਾਂ ਦਾ ਮਾਹੌਲ, ਰਾਤ ਹੋ ਚੁੱਕੀ ਆ।